Bhagwant Mann ਸਾਹਿਬ ਵੀ ਕਹਿੰਦੇ ਸੀ ਵੀ ਚੀਕਾਂ ਸੁਣਨੀਆਂ ਚਾਹੀਦੀਆਂ ਜਦੋਂ ਬਟਨ। ਹੁਣ ਦਿੱਲੀ ਵਾਲੀਆਂ ਚੀਕਾਂ ਮੈਨੂੰ ਲੱਗਦਾ ਇਸ ਵਾਰ ਪੰਜਾਬ ਦੇ ਵਿੱਚ ਉਹ ਸੁਣੀਆਂ ਹੋਣੀਆਂ, ਜਿਹੜੀ ਟੀਂ ਦੀ ਆਵਾਜ਼ ਆ। ਜਿੰਨੇ ਵੀ ਇਹਨਾਂ ਦੇ ਵਰਕਰ, ਵੋਟਰ, ਸਪੋਰਟਰ ਆ, ਉਹ ਸਾਰੇ ਤਰਾਹ ਤਰਾਹ ਕਰ ਰਹੇ ਆ ਵੀ ਆਹ ਕੀ ਬਣ ਗਿਆ ਭਾਈ, ਵੀ ਸਾਡਾ ਭਾਪਾ ਹੀ ਹਾਰ ਗਿਆ। ਗਾਂਹ ਇਲੈਕਸ਼ਨ ਹੋਣੀਆਂ ਪੰਜਾਬ ਵਿੱਚ, ਝਾੜੂ ਵਾਲੇ ਜੇ ਪੰਜ ਸੀਟਾਂ ਵੀ ਲੈ ਜਾਂਦੇ ਆ ਨਾ, ਮੈਂ ਬਕਾਇਦਾ ਆਹ ਲਵਲੀ ਵਾਲੇ ਨਹੀਂ ਜਿਹੜੇ ਵਧੀਆ ਸਾਡੇ ਲੱਡੂਆਂ ਵਾਲੇ, ਉਹਨਾਂ ਤੋਂ ਲੱਡੂ ਦਾ ਡੱਬਾ ਲਿਜਾ ਕੇ ਭਾਈ ਮੈਂ ਫੇਰ ਇਹਨਾਂ ਨੂੰ ਦੇ ਕੇ ਆਉਂਗਾ ਵੀ ਤੁਸੀਂ ਪੰਜ ਜਿੱਤ ਗਏ। ਉੱਥੇ ਬੈਠੇ ਰਹੇ ਬੈਠੇ ਰਹਿੰਦੇ ਸੀ ਦਸ ਦਸ ਦਿਨ ਜਾ ਕੇ ਲਾ ਕੇ ਆਉਂਦੇ ਸੀ ਸਾਰੇ। ਤੁਸੀਂ ਤਾਂ ਉਹਦੇ ਭਾਪੇ ਨੂੰ ਜਿਤਾਉਣ ਚਲੇ ਗਏ ਦਿੱਲੀ ਤੇ ਭਾਪਾ ਫੇਰ ਹਾਰ ਗਿਆ। ਪਰ ਜਿਹੜੇ ਪੰਜਾਬ ਨੂੰ ਕੌਣ ਸਾਂਭੂਗਾ? ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਸੀ ਮਾਨ ਸਾਹਿਬ। ਡੁੱਲਿਆਂ ਬੇਰਾਂ ਦਾ ਕੁਝ ਨਹੀਂ ਵਿਗੜਿਆ ਭਗਵੰਤ ਸਿੰਘ, ਤੇ ਡੁੱਲੇ ਬੇਰ ਜਿਹੜੇ ਕਹਿੰਦੇ ਝਾੜ ਕੇ ਫੇਰ ਝੋਲੀ 'ਚ ਪਾ ਲਈਦੇ ਹੁੰਦੇ ਆ। ਤੇ ਮੈਂ ਭਰਾ ਤੈਨੂੰ ਇਹੀ ਰਿਕੁਐਸਟ ਕਰਦਾ ਆ ਵੀ ਆਹ ਦੋ ਸਾਲ ਜਿਹੜੇ ਤੇਰਾ ਜਿੰਨਾ ਵੀ ਸਮਾਂ ਬਚਿਆ ਆ, ਸਾਂਭ ਲਾ ਪੰਜਾਬ ਨੂੰ, ਸਾਂਭ ਲਾ, ਚੰਗਾ ਰਹਿ ਜਾਊਗਾ।
ਮਸ਼ਹੂਰੀਆਂ ਤੁਸੀਂ ਦੇਖਦੇ ਹੋਵੋਗੇ, ਸੜਕਾਂ ਤੇ ਲੱਗੇ ਬੋਰਡ ਪੜ੍ਹਦੇ ਹੋਵੋਗੇ, ਉਹ ਕਹਿੰਦੇ ਅਸੀਂ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ, ਪੰਜਾਬ ਤਾਂ ਖੁਸ਼ਹਾਲ ਆ ਜੀ।
ਬਸ ਪੰਜਾਬ ਸਰਕਾਰ ਜਿਹੜੀ ਮੌਜੂਦਾ ਹਾਲਾਤ ਵਿੱਚ ਹੈ ਨਾ, ਬੋਰਡਾਂ ਉੱਤੇ ਟੰਗੀ ਨਜ਼ਰ ਆਉਂਦੀ ਆ। ਹੋਰ ਨਹੀਂ ਤਾਂ ਇਹਨਾਂ ਦੇ ਲੀਡਰਾਂ ਨੂੰ ਹੀ ਪੁੱਛ ਲਓ ਵੀ ਭਾਈ ਜਿਹੜੇ ਤੁਸੀਂ ਅੰਕੜੇ ਜਾ ਕੇ ਮੀਡੀਆ ਵਿੱਚ ਦਿੰਦੇ ਆ, ਕੀ ਇਹ ਸੱਚ ਆ? ਸੁੱਤਾ ਤੇ ਜਾਗ ਸਕਦਾ, ਮਚਲਾ ਬੰਦਾ ਨਹੀਂ ਕਦੇ ਜਾਗ ਸਕਦਾ। ਇਹ ਮਚਲੇ ਹੋ ਕੇ ਪਏ ਆ, ਜੇ ਐਦਾਂ ਹੀ ਪੈ ਰਿਹਾ ਤੇ ਵਾਰੀ ਇਹਨਾਂ ਦੀ ਵੀ ਆ ਜਾਣੀ।
ਕੌਣ ਪਏ ਆ ਜੀ ਮਚਲੇ ਹੋ ਕੇ?
ਮੌਜੂਦਾ ਪੰਜਾਬ ਦੀ ਸਰਕਾਰ ਬੇੜਾ ਗਰਕ ਕਰਤਾ ਪੰਜਾਬ ਦਾ, ਨਸ਼ਾ ਦੇਖ ਲਓ ਕਿੱਥੇ ਚਲ ਗਿਆ। ਮੈਂ ਭਗਵੰਤ ਸਿੰਘ ਮਾਨ ਜੀ ਨੂੰ ਇਹ ਕਹਿਣਾ ਚਾਹੁੰਦਾ, ਭਾਈ ਤੁਸੀਂ ਜਿਹੜੀ ਪੰਜਾਬ ਦੀ ਮੁੱਖ ਮੰਤਰੀ ਵਾਲੀ ਕੁਰਸੀ ਆ ਉਹ ਝਾੜ ਕੇ ਰੱਖੋ, ਪਤਾ ਨਹੀਂ ਹੁੰਦਾ ਉਹਨਾਂ ਦਾ ਮਨ ਬਦਲ ਗਿਆ ਤਾਂ ਉੱਥੇ ਕੁਰਸੀ ਤੇ ਆਣ ਕੇ ਬਹਿ ਜਾਣ। ਹੁਣ ਮੈਨੂੰ ਲੱਗਦਾ ਉੱਧਰੋਂ ਦਿੱਲੀ ਵਾਲਿਆਂ ਨੇ ਤੋਂ ਤੋੜ ਦਿੱਤਾ ਆ, ਮੈਨੂੰ ਲੱਗਦਾ ਆ ਵੀ ਹੁਣ ਪੰਜਾਬ ਦੀ ਜਿਹੜੀ ਕੁਰਸੀ ਆ ਉਹਦੇ ਵੱਲ ਨੂੰ ਜ਼ਰੂਰ ਉਹਨਾਂ ਦੀ ਅੱਖ ਹੋਊਗੀ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਬੁਰੀ ਤਰ੍ਹਾਂ ਹੋਈ ਹਾਰ ਨੂੰ ਲੈ ਕੇ ਪੰਜਾਬ ਦੇ ਲੋਕ ਕੀ ਸੋਚਦੇ ਨੇ, ਪੰਜਾਬ ਦੇ ਲੋਕਾਂ ਦੇ ਵਿੱਚ ਕੀ ਚਰਚਾਵਾਂ ਛਿੜੀਆਂ ਹੋਈਆਂ ਨੇ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤਿਕ ਸਥਿਤੀ ਕਿਹੋ ਜਿਹੀ ਹੋ ਸਕਦੀ ਹੈ, ਉਹਦੇ ਬਾਰੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਬਾਈ ਮੌਂਟੀ ਮਾਨ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਮੌਂਟੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਲੋਕ ਆਵਾਜ਼ ਟੀਵੀ ਦੇ ਸਾਰੇ ਸਰੋਤਿਆਂ ਨੂੰ ਧੰਨਵਾਦ ਜੀ ਜਿਹੜੇ ਤੁਹਾਨੂੰ ਦੇਖਦੇ ਆ, ਤੇ ਤੁਹਾਡਾ ਵੀ ਧੰਨਵਾਦ ਜੀ।
ਅੱਛਾ, ਸ਼ੁਰੂਆਤ ਦੇ ਵਿੱਚ ਮੈਂ ਇਹ ਜ਼ਿਕਰ ਕੀਤਾ ਕਿ ਆਮ ਆਦਮੀ ਪਾਰਟੀ ਦੀ ਹੋਈ ਬੁਰੀ ਤਰ੍ਹਾਂ ਹਾਰ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਕੀ ਚਰਚਾਵਾਂ ਛਿੜੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਇੱਕ ਨੌਜਵਾਨ ਹੋਣ ਦੇ ਨਾਤੇ ਤੁਸੀਂ ਕੀ ਸੋਚਦੇ ਹੋ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਈ ਹਾਰ ਨੂੰ ਲੈ ਕੇ ਪੰਜਾਬ ਦੇ ਵਿੱਚ ਰਾਜਨੀਤਿਕ ਸਥਿਤੀ ਕਿਹੋ ਜਿਹੀ ਹੋ ਸਕਦੀ ਹੈ ਜੀ?
ਪੰਜਾਬ ਵਿੱਚ ਜੋ ਇਸ ਵੇਲੇ ਸਥਿਤੀਆਂ ਬਣ ਰਹੀਆਂ ਉਹਦੇ ਹਿਸਾਬ ਨਾਲ ਤਾਂ ਆਪਾਂ ਇਦਾਂ ਹੀ ਕਹਿ ਸਕਦੇ ਹਾਂ ਵੀ ਮੈਨੂੰ ਲੱਗਦਾ ਆ ਵੀ ਜਿੱਦਾਂ ਲੋਕ ਵੀ ਗੱਲਾਂ ਕਰਦੇ ਆ ਬਈ ਲੋਕਾਂ ਵਿੱਚ ਇਹ ਚਰਚਾ ਦਾ ਵਿਸ਼ਾ ਦੋ ਤਿੰਨ ਘੰਟਿਆਂ ਤੋਂ ਬਣਿਆ ਪਿਆ ਜਦੋਂ ਦਾ ਰਿਜ਼ਲਟ ਆਇਆ, ਬਈ ਲੱਗਦਾ ਵੀ ਹੁਣ ਭਗਵੰਤ ਮਾਨ ਸਾਹਿਬ ਦੇ ਜਿਹੜੇ ਦਿਨ ਆ ਥੋੜ੍ਹੇ ਆ, ਉਹ ਚਿਹਰਾ ਬਦਲੂਗੇ ਕੋਈ ਨਾ ਕੋਈ, ਕਿਉਂਕਿ ਉਹ ਚਿਹਰਾ ਬਦਲ ਕੇ ਫਿਰ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ ਸਰਕਾਰ ਬਣਨ ਤੋਂ ਪਹਿਲਾਂ ਵੀ ਹਜ਼ਾਰ ਰੁਪਈਆ ਬੀਬੀਆਂ ਤੋਂ ਦੇਵਾਂਗੇ ਜਾਂ ਹੋਰ ਜਿਹੜੇ ਇੱਕ ਦੋ ਵਾਅਦੇ ਰਹਿੰਦੇ ਆ ਹਜੇ, ਉਹ ਉਸ ਬੰਦੇ ਤੋਂ ਅਨਾਉਂਸ ਕਰਾਊਗੇ ਆਪਣੀ ਸਥਿਤੀ ਸੁਧਾਰਨ ਲਈ, ਕਿਉਂਕਿ ਜਿਹੜੀਆਂ ਜੜ੍ਹਾਂ ਇਹਨਾਂ ਦੀਆਂ ਸੀ ਉਹ ਦਿੱਲੀ ਵਿੱਚ ਸੀ।
ਉਹ ਉੱਥੇ ਇਹ ਪਾਰਟੀ ਜਿਹੜੀ ਆ ਸੱਤਾ ਤੋਂ ਬਾਹਰ ਹੋ ਗਈ ਆ, ਤੇ ਹੁਣ ਇਹਨਾਂ ਦਾ ਜਿਹੜਾ ਇਹ ਫੋਕਸ ਹੋਣਾ ਵੀ ਆ ਜਿਹੜੇ ਪੱਤੇ ਰਹਿ ਗਏ ਆ ਤੇ ਇਹਨਾਂ ਨੂੰ ਬਚਾ ਲਈਏ ਕਿਸੇ ਤਰੀਕੇ ਨਾਲ। ਪਰ ਔਖਾ ਲੱਗਦਾ ਆ ਕਿਉਂਕਿ ਆਪਾਂ ਐਡਾਂ ਉੱਤੇ ਜ਼ਿਆਦਾ ਪੈਸਾ ਲਾਉਂਦੇ ਆ, ਆਪਾਂ ਲੋਕਾਂ ਨੂੰ ਦੱਸਦੇ ਜ਼ਿਆਦਾ ਆ, ਕਰਦੇ ਘੱਟ ਆ। ਉਹ ਉਹਦੇ ਜਿਹੜੇ ਮੌਜੂਦਾ ਤੁਹਾਡੇ ਸਾਹਮਣੇ, ਤੁਸੀਂ ਪਿੰਡਾਂ ਵਿੱਚ ਜਾਓ, ਉੱਥੇ ਵਿਚਰੋ ਲੋਕਾਂ ਨਾਲ, ਤੁਹਾਨੂੰ ਉੱਥੇ ਜਾ ਕੇ ਪਤਾ ਲੱਗਦਾ ਵੀ ਧਰਤੀ ਦੇ ਉੱਤੇ ਕੀ ਚੱਲ ਰਿਹਾ ਇਸ ਵੇਲੇ, ਮੌਜੂਦਾ ਹਾਲਾਤ ਕੀ ਆ, ਮਤਲਬ ਇੱਥੇ ਮੌਜੂਦਾ ਸਥਿਤੀ ਕੀ ਆ। ਉਹਦਾ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਆ। ਤਿੰਨ ਮਹੀਨੇ ਪਹਿਲਾਂ ਤੋਂ ਜੇ ਹਿਸਾਬ ਨਾਲ ਦਿੱਲੀ ਵਿੱਚ ਇਲੈਕਸ਼ਨ ਆ ਗਈਆਂ ਨਾ, ਜਿਹੜੀ ਕਰਪਸ਼ਨ ਆ ਪੰਜਾਬ ਵਿੱਚ ਤਿੰਨ ਗੁਣਾ ਵੱਧ ਗਈ ਆ। ਉਹ ਕਿਉਂਕਿ ਉਹ ਕਰਪਸ਼ਨ ਦਾ ਪੈਸਾ ਜਿਹੜਾ ਦਿੱਲੀ ਦੀਆਂ ਇਲੈਕਸ਼ਨਾਂ ਉੱਤੇ ਖਰਚਿਆ ਜਾ ਰਿਹਾ ਸੀ। ਉੱਥੇ ਤੁਹਾਨੂੰ ਪਤਾ ਵੀਡੀਓ ਵੀ ਵਾਇਰਲ ਹੋਈਆਂ, ਪੰਜਾਬ ਦੀ ਪੰਜਾਬ ਮਾਰਕੇ ਦੀ ਸ਼ਰਾਬ ਜਿਹੜੀ ਆ ਉਹ ਵੀ ਉੱਥੇ ਜਿੱਦਾਂ ਪਾਈ ਗਈ ਆ ਵੀ ਇੱਥੋਂ ਗਈ, ਉਹ ਕਿਸੇ ਨਾ ਕਿਸੇ ਦੀ ਸੇਵਾ ਲਾਤੀ ਹੋਣੀ ਭਾਈ, ਜਿਹੜੇ ਇਹਨਾਂ ਤੋਂ ਫਾਇਦੇ ਲੈਂਦੇ ਆ ਵੀ ਜਾਓ ਬਈ ਜਾ ਕੇ ਇੰਨੀਆਂ ਪੇਟੀਆਂ ਆਹ ਵਾਲੇ ਇਲਾਕੇ 'ਚ ਪਿਲਾ ਦਿਓ, ਪਹੁੰਚਾ ਦਿਓ, ਉੱਥੇ ਪਹੁੰਚਾ ਦਿਓ, ਹਨਾ। ਮਤਲਬ ਇਸ ਵੇਲੇ ਬਹੁਤ ਜਿਹੜੀ ਸਥਿਤੀ ਖਰਾਬ ਹੋਈ ਪਈ ਆ। ਤੇ ਪੰਜਾਬ ਵਿੱਚ ਵੀ ਮੈਨੂੰ ਲੱਗਦਾ ਆ ਵੀ ਜਿਹੜੇ ਆਪਣੇ ਹੁਣ ਕਈ ਵੀਰ ਆ, ਲਾ ਲਓ ਵੀ ਇਹਨਾਂ ਨੇ ਹੁਣ ਮੇਅਰ ਬਣਾ ਲਿਆ ਨਾ, ਉਹ ਕਿੰਨੀ ਇੱਥੇ ਲਾ ਲਓ ਵੀ ਧਾਂਦਲੀ ਹੋਈ ਆ, ਤੁਹਾਡੇ ਸਾਹਮਣੇ ਆ ਸਾਰਾ ਕੁਝ, ਲੋਕਾਂ ਨੂੰ ਕੁਝ ਪਤਾ ਨਹੀਂ। ਤੁਸੀਂ ਕੀ ਚਾਹੁੰ ਮਤਲਬ ਸਮਝਦੇ ਆ ਵੀ ਅਸੀਂ ਅੰਦਰ ਖਾਤੇ ਕਰ ਲਿਆ ਸਾਰਾ ਕੁਝ? ਲੋਕ ਬੜੇ ਸਿਆਣੇ ਆ, ਲੋਕ ਬੜੇ ਸੁਲਝੇ ਆ, ਲੋਕ ਤੁਹਾਡੇ ਕੰਮਾਂ ਨੂੰ ਦੇਖਦੇ ਆ ਤੁਸੀਂ ਕੀ ਕਰਦੇ ਆ। ਜਦ ਤੁਸੀਂ ਆਪਣੀਆਂ ਗੱਲਾਂ ਉੱਤੇ ਖਰੇ ਨਹੀਂ ਉਤਰਦੇ, ਮਤਲਬ ਹਾਥੀ ਵਾਂਗੂ ਤੁਸੀਂ ਆਪਣੇ ਦੰਦ ਰੱਖਦੇ ਆ, ਤੇ ਉੱਥੇ ਜਾ ਕੇ ਫੇਰ ਜਿਹੜੇ ਲੋਕ ਆ ਜਦੋਂ ਅੰਦਰ ਬਟਨ ਨੱਪਣ ਜਾਂਦੇ ਆ ਨਾ, ਜਦੋਂ ਟੀਂ ਦੀ ਆਵਾਜ਼ ਜਿਹੜੀ ਆ, ਉਹ ਚੀਕਾਂ ਕਹਿੰਦੇ ਨਹੀਂ ਵੀ ਸੁਣਨੀਆਂ, ਭਗਵੰਤ ਮਾਨ ਸਾਹਿਬ ਵੀ ਕਹਿੰਦੇ ਸੀ ਵੀ ਚੀਕਾਂ ਸੁਣਨੀਆਂ ਚਾਹੀਦੀਆਂ ਜਦੋਂ ਬਟਨ। ਹੁਣ ਦਿੱਲੀ ਵਾਲੀਆਂ ਚੀਕਾਂ ਮੈਨੂੰ ਲੱਗਦਾ ਇਸ ਵਾਰ ਪੰਜਾਬ ਦੇ ਵਿੱਚ ਉਹ ਸੁਣੀਆਂ ਹੋਣੀਆਂ, ਜਿਹੜੀ ਟੀਂ ਦੀ ਆਵਾਜ਼ ਆ ਉਹ ਇਸ ਵੇਲੇ ਪੰਜਾਬ ਵਿੱਚ ਮੌਜੂਦਾ ਸਥਿਤੀ ਜਿਹੜੀ ਇਹ ਆ ਬਈ ਸਾਰੇ ਜਿੰਨੇ ਵੀ ਇਹਨਾਂ ਦੇ ਵਰਕਰ ਵੋਟਰ ਸਪੋਰਟਰ ਆ ਉਹ ਸਾਰੇ ਤਰਾਹ ਤਰਾਹ ਕਰ ਰਹੇ ਆ ਵੀ ਆਹ ਕੀ ਬਣ ਗਿਆ ਭਾਈ, ਵੀ ਸਾਡਾ ਭਾਪਾ ਹੀ ਹਾਰ ਗਿਆ, ਮਤਲਬ ਕਹਿਣ ਦਾ ਭਾਵ ਕਿਉਂਕਿ ਉਹ ਕਰਤਾ ਧਰਤਾ ਸੀ ਨਾ, ਤੇ ਇਸ ਵੇਲੇ ਇਹ ਸਥਿਤੀ ਬਣੀ ਪਈ ਆ।
ਅੱਛਾ, ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਸੀ ਵੀ ਅਸੀਂ ਤਾਂ ਬਦਲਾਅ ਕੀਤਾ ਹੈ, ਸਿੱਖਿਆ ਦੇ ਵਿੱਚ ਬਦਲਾਅ ਕੀਤਾ ਹੈ, ਸਿਹਤ ਸਹੂਲਤਾਂ ਦੇ ਵਿੱਚ ਬਦਲਾਅ ਕੀਤਾ, ਕਹਿੰਦੇ ਅਸੀਂ ਤਾਂ ਬਦਲਾਅ ਵਾਲੀ ਕ੍ਰਾਂਤੀ ਲਿਆਂਦੀ ਹੈ। ਫਿਰ ਦਿੱਲੀ ਦੇ ਲੋਕਾਂ ਨੇ ਉਹ ਬਦਲਾਅ ਵਾਲੀ ਕ੍ਰਾਂਤੀ ਪਸੰਦ ਨਹੀਂ ਕੀਤੀ ਜੀ?
ਸਾਡੇ ਤੁਸੀਂ ਬਦਲਾਅ ਵਾਲੀ ਗੱਲ ਕਰਦੇ ਨਾ, ਅਸੀਂ ਬਦਲਾਅ ਕੀਤਾ। ਬਦਲਾਅ ਕੀ ਕੀਤਾ? ਜਿਹੜੇ ਮਹੱਲਾ ਮਹੱਲਾ ਕਲੀਨਿਕ ਬਣਾਏ ਆ, ਸਾਡੇ ਪਿੰਡ ਦਾ ਜਿਹੜਾ ਹਸਪੀਟਲ ਆ ਉਹ ਬਾਹਠ ਪੈਂਹਠ ਪਿੰਡਾਂ ਦਾ, ਸੱਠ ਪਿੰਡਾਂ ਦਾ ਜਿਹੜਾ ਹਸਪੀਟਲ ਸੀ, ਉਹਨੂੰ ਇੱਕ ਰੰਗ ਕਰਕੇ ਤੇ ਇੱਕ ਉੱਥੇ ਕੰਪਿਊਟਰ ਰੱਖ ਕੇ ਤੇ ਉਹਨੂੰ ਨਾਂ ਕੀ ਦੇ ਦਿੱਤਾ ਗਿਆ? ਉਹਨੂੰ ਮਹੱਲਾ ਕਲੀਨਿਕ ਦਾ ਨਾਂ ਦੇ ਦਿੱਤਾ ਗਿਆ। ਉਹ ਤੁਸੀਂ ਯਾਰ ਅੱਗੇ ਉਹ ਸੱਠ ਬਾਹਠ ਪਿੰਡਾਂ ਦਾ ਹਸਪਤਾਲ ਆ, ਤੁਸੀਂ ਉਹਨੂੰ ਵੱਧ ਤੋਂ ਵੱਧ ਉਹਨੂੰ ਜਿਹੜਾ ਅਪਗ੍ਰੇਡ ਕਰਨਾ ਕਿ ਉਹਨੂੰ ਥੱਲੇ ਲੈ ਕੇ ਆਉਣਾ? ਇਹ ਤਾਂ ਸਾਡੇ ਐਡੇ ਵੱਡੇ ਹਸਪਤਾਲ ਨੂੰ ਜਦੋਂ ਥੱਲੇ ਲੈ ਮਹੱਲੇ ਤੱਕ ਸੀਮਿਤ ਕਰ ਦਿੱਤਾ ਇਹਨਾਂ ਨੇ, ਮਹੱਲੇ ਦਾ ਨਾਮ ਦੇ ਦਿੱਤਾ। ਉਹ ਹਸਪਤਾਲ ਵੀ ਆਪਣੇ ਆਪ ਉੱਤੇ ਸ਼ਰਮ ਮਹਿਸੂਸ ਕਰਦਾ ਹੋਣਾ, ਭਰਾ ਮੇਰਾ ਐਡਾ ਰੁਤਬਾ, ਸੱਠ ਪੈਂਹਠ ਪਿੰਡਾਂ ਵਿੱਚ ਮੇਰੀ ਟੌਰ, ਤੇ ਇਹ ਭਰਾ ਹੁਣੀ ਮੈਨੂੰ ਲੈ ਕੇ ਮਹੱਲੇ ਤੇ ਆ ਗਏ ਆ। ਮਤਲਬ ਆਹ ਤਾਂ ਹਾਲਾਤ ਬਣੇ ਪਏ। ਫਿਰ ਸਕੂਲਾਂ ਦੇ ਹਾਲਾਤ ਦੇਖ ਲਓ, ਸਕੂਲਾਂ ਵਿੱਚ ਰੰਗ ਜ਼ਰੂਰ ਕਰਾ ਲਏ ਗਏ ਆ, ਪਰ ਜਿਹੜੀ ਉੱਥੇ ਮੌਜੂਦਾ ਸਥਿਤੀ ਆ ਉਹ ਬਹੁਤ ਖਰਾਬ ਆ, ਕਿਉਂਕਿ ਜਿਹੜੇ ਪ੍ਰਾਈਵੇਟ ਸਕੂਲਾਂ ਵੱਲੋਂ ਲੁੱਟ ਹੋ ਰਹੀ ਆ ਤੇ ਉੱਥੇ ਜਿਹੜੇ ਫੇਰ ਵੀ ਜਿਹੜੇ ਮਾਪੇ ਆ ਆਪਣੇ ਬੱਚਿਆਂ ਨੂੰ ਪਹਿਲ ਦੇ ਆਧਾਰ ਤੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਉਣਾ ਚਾਹੁੰਦੇ ਆ। ਉਹਦਾ ਕਾਰਨ ਆ ਕਿਉਂਕਿ ਉਹਨਾਂ ਨੂੰ ਇਹ ਸੈਟੀਸਫੈਕਸ਼ਨ ਹੈ ਨਹੀਂ ਗੀ, ਉਹਨਾਂ ਨੂੰ ਸੰਤੁਸ਼ਟੀ ਹੈ ਨਹੀਂ ਗੀ ਵੀ ਭਾਈ ਸਰਕਾਰੀ ਸਕੂਲੇ ਪੜ੍ਹ ਕੇ ਸਾਡਾ ਬੱਚਾ ਜਿਹੜਾ ਆ ਅੱਗੇ ਵੱਧ ਸਕਦਾ ਆ। ਸੋ ਠੀਕ ਆ, ਚੰਗੇ ਉੱਥੇ ਟੀਚਰ ਵੀ ਹੈਗੇ ਆ, ਪਰ ਕਈ ਤੇ ਪੰਜਾਬ ਦੇ ਸਕੂਲ ਇਦਾਂ ਦੇ ਆ ਜਿਨ੍ਹਾਂ ਵਿੱਚ ਪ੍ਰਿੰਸੀਪਲ ਹੀ ਹੈ ਨਹੀਂਗਾ। ਉਹਨਾਂ ਸਕੂਲਾਂ ਵਿੱਚ ਮੌਜੂਦਾ ਸਥਿਤੀ ਇਹ ਆ, ਇਹਨਾਂ ਤੋਂ ਪ੍ਰਿੰਸੀਪਲ ਨਹੀਂ ਲਾਏ ਗਏ ਸਕੂਲਾਂ ਦੇ। ਤੇ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਕਹਿਣ ਨੂੰ ਤਾਂ ਮੈਂ ਵੀ ਬਹੁਤ ਕੁਝ ਕਹਿ ਸਕਦਾ ਭਾਈ ਵੀ ਮੈਂ ਆਹ ਕਰ ਦੂੰ, ਮੈਂ ਇਦਾਂ ਕਰ ਦੂੰ। ਗੱਲ ਤੇ ਕੀਤੇ ਤੇ ਹੋਣੀ ਆ ਨਾ, ਮੈਂ ਕਰਦਾ ਕੀ ਆ, ਲੋਕਾਂ ਨੇ ਮੇਰੇ ਕੰਮ ਦੇਖਣੇ ਆ। ਸੋ ਇਹਨਾਂ ਨੂੰ ਵੀ ਉਹੀ ਦੇਖਣਾ ਚਾਹੀਦਾ ਵੀ ਅਸੀਂ ਹੁਣ ਮੈਂ ਇੱਕ ਗੱਲ ਹੋਰ ਕਹਿ ਦੇਵਾਂ ਤੁਹਾਡੇ ਮਾਧਿਅਮ ਰਾਹੀਂ, ਇੱਕ ਬੰਦਾ ਹੁੰਦਾ ਸੁੱਤਾ, ਇੱਕ ਬੰਦਾ ਹੁੰਦਾ ਮਚਲਾ ਹੋ ਕੇ ਅੱਖਾਂ ਮੀਟੀਆਂ ਕਿਸੇ ਨੇ। ਜੇ ਤੇ ਇਹ ਸੁੱਤੇ ਸੀਗੇ ਭਾਈ, ਜੋ ਇਸ ਵੇਲੇ ਤੁਹਾਡੇ ਹਾਲਾਤ ਹੋਏ ਆ ਤੇ ਜਾਗ ਜਾਓ, ਤੁਹਾਨੂੰ ਕਹਿਣਾ ਚਾਹੁੰਦੇ ਆ। ਤੇ ਜੇ ਤੁਸੀਂ ਮਚਲੇ ਹੋ ਕੇ ਪਏ ਆ ਜਦੋਂ ਦੀ ਸਰਕਾਰ ਬਣੀ ਆ ਭਗਵੰਤ ਮਾਨ ਦੀ, ਤੇ ਫੇਰ ਤੁਹਾਨੂੰ ਕੋਈ ਜਗਾ ਨਹੀਂ ਸਕਦਾ, ਕਿਉਂਕਿ ਮਚਲੇ ਬੰਦੇ ਨੂੰ ਜਿੰਨਾ ਮਰਜ਼ੀ ਹਿਲਾਈ ਜਾਓ ਉਹਨੇ ਫੇਰ ਜਾਗਣਾ ਨਹੀਂ ਹੈਗਾ। ਉਹ ਤਾਂ ਮਚਲਾ ਹੋ ਕੇ ਉਹ ਤੇ ਪਿਆ ਨਾ, ਸੁੱਤਾ ਤੇ ਜਾਗ ਸਕਦਾ, ਮਚਲਾ ਬੰਦਾ ਨਹੀਂ ਕਦੇ ਜਾਗ ਸਕਦਾ। ਇਹ ਮਚਲੇ ਹੋ ਕੇ ਪਏ ਆ, ਜੇ ਐਦਾਂ ਹੀ ਪਏ ਰਹਿ ਤੇ ਬਾਰੀ ਇਹਨਾਂ ਦੀ ਵੀ ਆ ਜਾਣੀ ਆ।
ਕੌਣ ਪਏ ਆ ਜੀ ਮਚਲੇ ਹੋ ਕੇ?
ਮੌਜੂਦਾ ਪੰਜਾਬ ਦੀ ਸਰਕਾਰ ਬੇੜਾ ਗਰਕ ਕਰਤਾ ਪੰਜਾਬ ਦਾ। ਨਸ਼ਾ ਦੇਖ ਲਓ ਕਿੱਥੇ ਚਲ ਗਿਆ, ਕਿੰਨੀਆਂ ਮੌਤਾਂ ਹੋ ਗਈਆਂ। ਆਹ ਵਾਲੇ ਤਿੰਨ ਮਹੀਨਿਆਂ ਵਿੱਚ ਚਾਰ ਮੌਤਾਂ ਮੇਰੇ ਪਿੰਡ ਜਮਸ਼ੇਰ ਵਿੱਚ ਹੋ ਗਈਆਂ। ਕੋਈ ਹੈ ਕੋਈ ਜਵਾਬਦੇਹ ਹੈ ਇਸ ਚੀਜ਼ ਦਾ? ਉਹ ਨੌਜਵਾਨ ਓਵਰਡੋਜ਼ ਨਾਲ ਮਰੇ ਆ, ਜਿਨ੍ਹਾਂ ਦੇ ਮਜਬੂਰੀ ਸਾਡੀ ਕੀ, ਤਰਾਸਦੀ ਕੀ ਆ, ਜਿਹੜੇ ਘਰ ਦੇ ਆ। ਸਭ ਤੋਂ ਵੱਡੀ ਗਲਤੀ ਮੈਂ ਉਹਨਾਂ ਦੀ ਕਰਦਾ ਕੱਢਦਾ ਆ ਵੀ ਭਾਈ ਤੁਹਾਡਾ ਬੱਚਾ ਤੇ ਚਲੇ ਗਿਆ, ਤੁਹਾਡਾ ਚਲੇ ਗਿਆ, ਚਲੋ ਗਲਤੀ ਕਰਕੇ, ਤੁਸੀਂ ਆਉਣ ਵਾਲੇ ਬੱਚਿਆਂ ਲਈ ਖੜੋ ਤਾਂ ਸਹੀ। ਤੁਸੀਂ ਉੱਥੇ ਕਹੀ ਜਾਂਦੇ ਨਹੀਂ ਨਹੀਂ ਜੀ ਸਾਡਾ ਬੱਚਾ ਚੰਗਾ ਸੀ, ਇਦਾਂ ਸੀ, ਜਦ ਕਿ ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਹੁੰਦਾ ਵੀ ਇਹ ਬੰਦਾ ਓਵਰਡੋਜ਼ ਨਾਲ ਮਰਿਆ, ਇਹ ਹਾਰਟ ਅਟੈਕ ਨਾਲ ਮਰਿਆ, ਕਿੱਦਾਂ ਮਰਿਆ। ਪੰਜਾਬ ਵਿੱਚ ਜਿਹੜੀ ਨਸ਼ਿਆਂ ਦੇ ਨਾਲ ਮਰਨ ਦੀ ਜਿਹੜੀ ਤਾਦਾਦ ਆ ਉਹ ਵੱਧ ਰਹੀ ਆ, ਪਰ ਜਿਹੜੀ ਅੰਕੜਿਆਂ ਵਿੱਚ ਉਹ ਹੈ ਨਹੀਂ ਗੀ। ਉਹ ਅੰਕੜਿਆਂ ਵਿੱਚ ਹੋਣ ਨਾ ਹੋਣ ਦਾ ਕਾਰਨ ਹੀ ਇਹ ਆ ਵੀ ਜਿਹੜੇ ਮਾਪੇ ਆ ਉਹ ਲੱਤ ਨਹੀਂ ਲਾਉਣ ਡਏ, ਉਹ ਸੱਚ ਨੂੰ ਜਿਹੜਾ ਮੰਨਣ ਨੂੰ ਤਿਆਰ ਨਹੀਂ ਹੈਗੇ। ਉਹ ਸਾਡੇ ਆਉਣ ਦਾ ਜਿਹੜਾ ਪੰਜਾਬ ਦਾ ਆਉਣ ਵਾਲਾ ਸਮਾਂ ਆ, ਉਹ ਉਹਦੇ ਵਿੱਚ ਜਿਹੜਾ ਆਉਣ ਵਾਲਾ ਯੂਥ ਆ ਉਹਦੇ ਲਈ ਵੀ ਨੁਕਸਾਨਦਾਇਕ ਆ ਇਹ।
ਅੱਛਾ, ਆਮ ਆਦਮੀ ਪਾਰਟੀ ਦੀ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਾਰ ਹੋਈ। ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਆ, ਉੱਥੇ ਜਾ ਕੇ ਉਹਨਾਂ ਵੱਲੋਂ ਪ੍ਰਚਾਰ ਕੀਤਾ ਗਿਆ। ਚਾਹੇ ਆਪਾਂ ਆਮ ਆਦਮੀ ਪਾਰਟੀ ਦੇ ਐਮਐਲਏਸ ਦੀ ਗੱਲ ਕਰ ਲਈਏ, ਮੰਤਰੀਆਂ ਦੀ ਗੱਲ ਕਰ ਲਈਏ, ਚੇਅਰਮੈਨਾਂ ਦੀ ਗੱਲ ਕਰ ਲਈਏ, ਬਲਾਕ ਸੰਮਤੀ ਦੇ ਜਿਹੜੇ ਪ੍ਰਧਾਨ ਸੀਗੇ ਉਹਨਾਂ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਪ੍ਰਚਾਰ ਕੀਤਾ ਗਿਆ। ਫਿਰ ਉਹ ਆਮ ਆਦਮੀ ਪਾਰਟੀ ਦੇ ਸਮਰਥਕਾਂ ਬਾਰੇ ਕੀ ਸੋਚਦੇ ਹੋ? ਚਾਹੇ ਐਮਐਲਏ ਦੀ ਗੱਲ ਕਰ ਲਈਏ, ਚਾਹੇ ਆਪਾਂ ਮੰਤਰੀਆਂ ਦੀ ਗੱਲ ਕਰ ਲਈਏ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ, ਉਹਨਾਂ ਬਾਰੇ ਕੀ ਸੋਚਦੇ ਹੋ ਜੀ?
ਉਹ ਤੇ ਜਿੱਦਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਵੀ ਵਰਕਰ ਵੋਟਰ ਸਪੋਰਟਰ ਆ ਨਾ ਉਹਨਾਂ ਦੇ, ਤੇ ਉਹਨਾਂ ਨੇ ਤੇ ਚਲੋ ਬਈ ਜਾਣਾ ਹੀ ਹੁੰਦਾ, ਆਪਣੇ ਆਕਾ ਦੇ ਨਾਲ ਤੁਰਨਾ ਹੀ ਹੁੰਦਾ ਆ। ਹੁਣ ਨੌਕਰ ਕੀ ਤੇ ਨਖਰਾ ਕੀ, ਤੇ ਜਿੱਦਾਂ ਮਾਲਕ ਨੇ ਕਹਿਤਾ ਜਿਹਨੇ ਜੇ ਤੋਂ ਮਤਲਬ ਆਪਣੇ ਅਹੁਦੇ ਲੈਣੇ ਆ ਜਾਂ ਆਪਣੀਆਂ ਕੋਈ ਲਾ ਲਓ ਵੀ ਮੰਤਰੀ ਪਦ ਲੈਣਾ ਜਾਂ ਹੋਰ ਕੁਝ ਲੈਣਾ ਜਾਂ ਚੇਅਰਮੈਨੀਆਂ ਲੈਣੀਆਂ, ਉਹਨੇ ਤਾਂ ਭਾਈ ਉਹਦੀ ਮੰਨਣੀ ਆ ਜਿਹਨੇ ਉਹਦੀ ਜੇਬ 'ਚ ਕੁਝ ਪਾਉਣਾ ਆ, ਠੀਕ ਹੈ, ਜਿਹਨੂੰ ਉਹਨੂੰ ਕੁਝ ਦੇਣਾ। ਉਹ ਤਾਂ ਕਰਕੇ ਜਦੋਂ ਉੱਤੋਂ ਆਰਡਰ ਆ ਜਾਂਦਾ ਫਿਰ ਇੱਥੇ ਸਾਰੇ ਕੰਮਕਾਰ ਛੱਡ ਕੇ ਆਪਣਾ ਹਲਕਾ ਛੱਡ ਕੇ ਦੌੜ ਜਾਂਦੇ ਦਿੱਲੀ ਨੂੰ, ਉੱਥੇ ਬੈਠੇ ਰਹੇ ਬੈਠੇ ਰਹਿੰਦੇ ਸੀ ਦਸ ਦਸ ਦਿਨ ਜਾ ਕੇ ਲਾ ਕੇ ਆਉਂਦੇ ਸੀ ਸਾਰੇ।
ਆਹ ਤਾਂ ਹਾਲਾਤ ਬਣੇ ਪਏ ਭਾਈ, ਪੰਜਾਬ ਕੌਣ ਦੇਖੂਗਾ? ਤੁਸੀਂ ਤਾਂ ਉਹਦੇ ਭਾਪੇ ਨੂੰ ਜਿਤਾਉਣ ਚਲ ਗਏ ਦਿੱਲੀ ਤੇ ਭਾਪਾ ਫੇਰ ਹਾਰ ਗਿਆ, ਪਰ ਜਿਹੜੇ ਪੰਜਾਬ ਨੂੰ ਕੌਣ ਸਾਂਭੂਗਾ? ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਸੀ ਮਾਨ ਸਾਹਿਬ, ਪੰਜਾਬ ਦੇ ਲੋਕਾਂ ਨੇ ਕੇਜਰੀਵਾਲ ਦੇ ਮੂੰਹ ਨੂੰ ਨਹੀਂ ਵੋਟਾਂ ਪਾਈਆਂ। ਜਦੋਂ ਤੁਹਾਨੂੰ ਪਤਾ ਆ ਸੀਐਮ ਤੁਹਾਨੂੰ ਅਨਾਉਂਸ ਕਰਨਾ ਸੀ, ਉਦੋਂ ਪਹਿਲਾਂ VOTING ਹੋਈ ਸੀ, ਉਹ ਤੁਹਾਡੇ ਨਾਮ ਤੇ ਹੋਈ ਸੀ। ਲੋਕਾਂ ਨੂੰ ਇਹ ਆਸ ਸੀ ਵੀ ਭਗਵੰਤ ਮਾਨ ਕੁਛ ਕਰੂਗਾ, ਵੀ ਪੰਜਾਬ ਦੇ ਸ਼ਾਇਦ ਦਿਨ ਬਦਲ ਜਾਣ, ਪਰ ਅਫਸੋਸ ਅੱਜ ਮੇਰਾ ਪੰਜਾਬ ਆ ਤਿੰਨਾਂ ਚਾਰਾਂ ਤਿੰਨਾਂ ਸਵਾ ਤਿੰਨਾਂ ਸਾਲਾਂ ਵਿੱਚ ਬਦ ਤੋਂ ਬੱਤਰ ਹੋ ਗਿਆ।
ਉਹ ਕਿਵੇਂ ਜੀ? ਉਹ ਕਹਿੰਦੇ ਅਸੀਂ ਤਾਂ ਬਦਲਾਅ ਕੀਤਾ, ਲੋਕ ਪੰਜਾਬ ਦੇ ਖੁਸ਼ ਹੀ ਬੜੇ ਆ ਜੀ, ਮਸ਼ਹੂਰੀਆਂ ਤੁਸੀਂ ਦੇਖਦੇ ਹੋਵੋਗੇ, ਸੜਕਾਂ ਤੇ ਲੱਗੇ ਬੋਰਡ ਪੜ੍ਹਦੇ ਹੋਵੋਗੇ। ਉਹ ਕਹਿੰਦੇ ਅਸੀਂ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ, ਪੰਜਾਬ ਤਾਂ ਖੁਸ਼ਹਾਲ ਆ ਜੀ।
ਬਸ ਪੰਜਾਬ ਸਰਕਾਰ ਜਿਹੜੀ ਮੌਜੂਦਾ ਹਾਲਾਤ ਵਿੱਚ ਹੈ ਨਾ, ਬੋਰਡਾਂ ਉੱਤੇ ਟੰਗੀ ਨਜ਼ਰ ਆਉਂਦੀ ਆ। ਇਹ ਸਰਕਾਰ ਬੋਰਡਾਂ ਉੱਤੇ ਹੀ ਆ। ਇਸ ਧਰਾਤਲ ਦੇ ਉੱਤੇ ਜਿਹੜੇ ਕੰਮ ਆ, ਉਹ ਤੁਸੀਂ ਆਮ ਲੋਕਾਂ ਨੂੰ ਜਾ ਕੇ ਪੁੱਛ ਲਓ, ਹੋਰ ਨਹੀਂ ਤਾਂ ਇਹਨਾਂ ਦੇ ਲੀਡਰਾਂ ਨੂੰ ਹੀ ਪੁੱਛ ਲਓ ਵੀ ਭਾਈ ਜਿਹੜੇ ਤੁਸੀਂ ਅੰਕੜੇ ਜਾ ਕੇ ਮੀਡੀਆ ਵਿੱਚ ਦਿੰਦੇ ਆ, ਕੀ ਇਹ ਸੱਚ ਆ? ਉਹ ਕਦੇ ਹੋ ਹੀ ਨਹੀਂ ਸਕਦਾ ਜੀ। ਉਹ ਤਾਂ ਇੱਕ ਬਸ ਆ ਇਦਾਂ ਹੋ ਗਿਆ ਜੀ, ਆ ਉਦਾਂ ਹੋ ਗਿਆ, ਇੰਨੇ ਅਸੀਂ ਆ ਫੜ ਲਏ, ਇੰਨੇ ਅੰਦਰ ਕਰਤੇ, ਇੰਨਿਆਂ ਦੀ ਪ੍ਰਾਪਰਟੀ ਜ਼ਬਤ ਕਰਤੀ। ਵੀ ਇਹ ਥੋੜ੍ਹਾ ਗੱਲਾਂ ਬਾਤਾਂ ਹੁੰਦੀਆਂ ਯਾਰ। ਤੁਸੀਂ ਮੌਜੂਦਾ ਜਿਹੜੀਆਂ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ, ਕਰਪਸ਼ਨ ਹੋ ਰਹੀ ਆ, ਕੋਈ ਕੰਮ ਪੈਸੇ ਤੋਂ ਬਗੈਰ ਨਹੀਂ ਹੋ ਰਿਹਾ ਪੰਜਾਬ ਵਿੱਚ। ਤੁਸੀਂ ਮੈਨੂੰ ਦੱਸ ਦਿਓ, ਕੋਈ ਸਰਕਾਰੀ ਕੰਮ ਕਰਾਉਣਾ ਹੋਵੇ ਪੈਸੇ ਤੋਂ ਬਗੈਰ ਦੱਸੋ ਕਿਹੜਾ ਕੰਮ ਹੁੰਦਾ? ਚਲੋ ਕੋਈ ਲੀਡਰ ਹੋਊਗਾ ਜਿਹਦਾ ਤਾਂ ਨਹੁੰ ਫਸਦਾ ਹੋਊਗਾ, ਉਹ ਤਾਂ ਕਰਾ ਲਊਗਾ, ਤੇ ਆਮ ਤੇਰੇ ਮੇਰੇ ਵਰਗੇ ਕਿੱਥੇ ਜਾਣਗੇ ਭਰਾ? ਉਹ ਲੋਕਾਂ ਨੇ ਤਾਂ ਵੋਟਾਂ ਉਹੀ ਚੀਜ਼ਾਂ ਦੇਖ ਕੇ ਪਾਉਣੀਆਂ ਨਾ, ਤੁਸੀਂ ਕੀਤਾ ਕੀ ਆ? ਇਹ ਚੀਜ਼ਾਂ ਤੋਂ ਇਹਨਾਂ ਨੂੰ ਸੁਚੇਤ ਹੋਣਾ ਚਾਹੀਦਾ। ਹਜੇ ਵੀ ਸਮਾਂ ਆ ਭਗਵੰਤ ਮਾਨ ਕੋਲ, ਹਜੇ ਵੀ ਸਮਾਂ ਆ। ਡੁੱਲਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ ਭਗਵੰਤ ਸਿਆਂ, ਤੇ ਡੁੱਲੇ ਬੇਰ ਜਿਹੜੇ ਕਹਿੰਦੇ ਝਾੜ ਕੇ ਫੇਰ ਝੋਲੀ 'ਚ ਪਾ ਲਈਦੇ ਹੁੰਦੇ ਆ। ਤੇ ਮੈਂ ਭਰਾ ਤੈਨੂੰ ਇਹ ਰਿਕੁਐਸਟ ਕਰਦਾ ਆ ਵੀ ਆਹ ਦੋ ਸਾਲ ਜਿਹੜੇ ਤੇਰਾ ਜਿੰਨਾ ਵੀ ਸਮਾਂ ਬਚਿਆ ਆ, ਸਾਂਭ ਲਾ ਪੰਜਾਬ ਨੂੰ, ਸਾਂਭ ਲਾ, ਚੰਗਾ ਰਹਿ ਜਾਊਗਾ, ਤੇਰਾ ਵੀ ਮਾੜਾ ਮੋਟਾ ਨਾਂ ਰਹਿ ਜਾਊਗਾ ਵੀ ਜਾਂਦਾ ਜਾਂਦਾ ਕੁਛ ਕਰ ਗਿਆ। ਨਹੀਂ ਤੇ ਜੋ ਹਾਲਾਤ ਦਿੱਲੀ 'ਚ ਬਣੇ ਆ, ਉਹ ਹਾਲਾਤ ਜਿਹੜੇ ਪੰਜਾਬ 'ਚ ਹੋਣੇ ਤੈਅ ਆ।
ਅੱਛਾ, ਅਰਵਿੰਦ ਕੇਜਰੀਵਾਲ ਦੀ ਆਪਾਂ ਗੱਲ ਕਰ ਲਈਏ, ਮਨੀਸ਼ ਸਿਸੋਦੀਆ ਦੀ ਗੱਲ ਕਰ ਲਈਏ, ਉਹ ਕਹਿੰਦੇ ਸੀ ਜੇਕਰ ਅਸੀਂ ਕੋਈ ਕੰਮ ਕੀਤਾ ਆ, ਜੇਕਰ ਅਸੀਂ ਦਿੱਲੀ ਦੀ ਵਿਕਾਸ ਦੀ ਗੱਲ ਕੀਤੀ ਹੈ ਜਾਂ ਵਿਕਾਸ ਕੀਤਾ, ਸਾਨੂੰ VOTING ਕਰ ਦਿਓ, ਬੇਸ਼ੱਕ ਦੀ ਤੁਸੀਂ ਨਾ ਕਰਿਓ ਜੇਕਰ ਅਸੀਂ ਕੰਮ ਨਾ ਕੀਤੇ ਹੋਣ। ਲੋਕਾਂ ਨੇ ਦੋਨਾਂ ਨੂੰ ਹਰਾਤਾ, ਦਿੱਲੀ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਹਰਾਤਾ ਤੇ ਜਿਹੜੇ ਉਪ ਮੁੱਖ ਮੰਤਰੀ ਸਾਹਿਬ ਸੀਗੇ ਮਨੀਸ਼ ਸਿਸੋਦੀਆ ਸਾਹਿਬ, ਉਹਨਾਂ ਨੂੰ ਵੀ ਹਰਾਤਾ। ਫਿਰ ਉਸ ਬਿਆਨ ਬਾਰੇ ਕੀ ਖਿਆਲ ਹੈ ਜੀ?
ਫਿਰ ਇਹਦਾ ਮਤਲਬ ਤਾਂ ਇਹੀ ਸਿੱਧ ਹੁੰਦਾ, ਇਹ ਤੋਂ ਤਾਂ ਇਹੀ ਸਿੱਧ ਹੁੰਦਾ ਵੀ ਇਹਦਾ ਮਤਲਬ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ, ਉਹਨਾਂ ਦਾ ਮਤਲਬ ਇਹੀ ਆ ਭਾਈ ਬਈ ਤੁਸੀਂ ਨਹੀਂ ਕੰਮ ਕੀਤਾ। ਮਤਲਬ ਜੇ ਕੀਤਾ ਹੁੰਦਾ ਤਾਂ ਇਹਨਾਂ ਨੇ ਆਪਣੇ ਜਿਹੜਾ ਬਾਬਰ ਕੇ ਗਈ ਇਹ ਗੱਲ ਹੈ ਨਾ ਵੀ ਸਾਨੂੰ ਵੋਟਾਂ ਪਾ ਦਈਓ ਜੇ ਕੰਮ ਕੀਤਾ, ਤੇ ਲੋਕਾਂ ਨੇ ਨਹੀਂ ਪਾਈ। ਇਹਦਾ ਇਹ ਤੋਂ ਸਿੱਧਾ ਹੀ ਇਹ ਸਿੱਧ ਹੁੰਦਾ ਵੀ ਭਾਈ ਇਹਨਾਂ ਨੇ ਕੰਮ ਨਹੀਂ ਕੀਤੇ ਜੋ ਲੋਕ ਚਾਹੁੰਦੇ ਸੀ। ਲੋਕਾਂ ਦੀਆਂ ਆਸਾਂ ਦੇ ਉੱਤੇ ਸਰਕਾਰ ਜਿਹੜੀ ਆ ਦਿੱਲੀ ਵਾਲੀ ਨਹੀਂ ਖਰੀ ਉਤਰੀ, ਲੋਕਾਂ ਨੇ ਬਦਲ ਦਿੱਤੀ। ਲੋਕਾਂ ਤੋਂ ਆਪਸ਼ਨਾਂ ਸੀਗੀਆਂ, ਚਾਹੇ ਉਹ ਕਾਂਗਰਸ ਨੂੰ ਲੈ ਆਉਂਦੇ, ਚਾਹੇ ਬੀਜੇਪੀ ਨੂੰ ਲੈ ਆਉਂਦੇ, ਪਰ ਲੋਕਾਂ ਨੇ ਜਿਹੜੀ ਉੱਥੇ ਆ ਸਰਕਾਰ ਬਦਲ ਕੇ ਇੱਕ ਮੈਸੇਜ ਦਿੱਤਾ ਆ ਵੀ ਭਾਈ ਜਿਹੜੇ ਤੁਸੀਂ ਪਿਛਲੇ ਪੰਜਾਂ ਸਾਲਾਂ ਵਿੱਚ, ਹਾਂ ਪਹਿਲਾਂ ਕੁਝ ਕਰ ਵੀ ਦਿੱਤੇ ਹੋਊਗੇ ਜਦੋਂ ਨਵੇਂ ਨਵੇਂ ਆਏ ਸੀ, ਪਰ ਜਿਹੜੇ ਤੁਸੀਂ ਪਿਛਲੇ ਆ ਪੰਜਾਂ ਸਾਲਾਂ ਵਿੱਚ ਕੰਮ ਕੀਤੇ ਉਹ ਸਾਨੂੰ ਨਹੀਂ ਪਸੰਦ ਆਏ, ਉਹਦੇ ਕਾਰਨ ਹੀ ਲੋਕਾਂ ਨੇ ਇਹਨਾਂ ਦੇ ਉਲਟ ਵੋਟ ਪਾਤੀ।
ਅੱਛਾ, ਦਿੱਲੀ ਦੀ ਉਸ ਚੋਣਾਂ ਨੂੰ ਲੈ ਕੇ, ਉੱਥੋਂ ਦੇ ਰਿਜ਼ਲਟ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਕੀ ਮੈਸੇਜ ਆਊਗਾ? ਪੰਜਾਬ ਦੇ ਲੋਕ ਜਾਂ ਸੱਥਾਂ ਦੀ ਗੱਲ ਕਰ ਲਈਏ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਕੀ ਚਰਚਾਵਾਂ ਹੋ ਰਹੀਆਂ ਨੇ ਔਰ ਪੰਜਾਬ ਦੇ ਗਲੀ ਮੁਹੱਲਿਆਂ ਦੇ ਵਿੱਚ ਕੀ ਲੋਕ ਕਹਿ ਰਹੇ ਨੇ ਇੱਕ ਦੂਸਰੇ ਨੂੰ?
ਲੋਕਾਂ ਵਿੱਚ ਕੋਈ ਮੈਸੇਜ ਨਹੀਂ ਜਾਣਾ ਇਸ ਚੀਜ਼ ਦਾ, ਲੋਕ ਬੜੇ ਸਿਆਣੇ ਆ। ਮੈਸੇਜ ਦਿੱਲੀ ਵਾਲੀ ਹਾਰ ਦਾ ਜਾਣਾ ਆ ਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਮਨਾਂ 'ਚ ਜਾਣਾ ਆ ਵੀ ਭਾਈ ਕੰਮ ਕਰਨੇ ਪੈਣੇ ਆ, ਜੇ ਨਾ ਕੀਤੇ ਤੇ ਲੋਕਾਂ ਨੇ ਜਿਹੜੇ ਪੀਪੇ ਆ ਮੂਧੇ ਮਾਰ ਦੇਣੇ ਆ, ਜਿੱਦਾਂ ਦਿੱਲੀ ਮਾਰੇ ਆ। ਸੋ ਮੈਂ ਤਾਂ ਹੀ ਕਹਿਣਾ ਚਾਹੁੰਦਾ ਵੀ ਲੀਡਰਾਂ ਨੂੰ ਮੈਂ ਕਹਿਣਾ ਚਾਹੁੰਦਾ, ਲੋਕ ਤਾਂ ਵਿਚਾਰੇ ਹਰੇਕ ਵਾਰੀ ਮਤਲਬ ਬਦਲ ਦਿੰਦੇ ਸਰਕਾਰ ਵੀ ਚਲੋ ਇਹਨਾਂ ਤੇ ਆਸ ਕਰਕੇ ਦੇਖ ਲੈਣੇ, ਇਹੀ ਚੰਗਾ ਕਰ ਦੂਗੇ, ਇਹਨਾਂ ਨੂੰ ਪਾ ਦਿਓ ਜੀ, ਆਹ ਚੰਗਾ ਕਰ ਦੂਗੇ, ਯਾਰ ਆਹ ਬੰਦਾ ਚੰਗਾ ਲੱਗਦਾ ਇਹਨੂੰ ਵੋਟ ਪਾ ਦਈਏ, ਸ਼ਾਇਦ ਕੁਝ ਮੇਰੇ ਪੰਜਾਬ ਦਾ ਕਰ ਦੇਵੇ। ਪਰ ਅਫਸੋਸ ਜੋ ਪੰਜਾਬ ਦੇ ਹਾਲਾਤ ਬਣੇ ਪਏ ਆ। ਲੱਖੇ ਸਿਧਾਣੇ ਨੇ ਵੀ ਤੁਹਾਨੂੰ ਪਤਾ ਉੱਥੇ ਲੁਧਿਆਣੇ ਧਰਨਾ ਲਾਇਆ ਸੀ, ਉੱਥੇ ਤਾਂ ਜਿਹੜੇ ਪ੍ਰਵਾਸੀ ਸੀ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਕੋਈ ਕੰਮ ਸਾਡੇ ਵੀ ਭਰਾ ਉੱਧਰ ਕਰਨ ਜਾਂਦੇ ਆ, ਪਰ ਜਿਹੜੀ ਸਰਕਾਰ ਦੀ ਪਾਲਿਸੀ ਮੈਂ ਉੱਤੇ ਗੱਲ ਕਰਨਾ ਚਾਹੁੰਦਾ, ਭਗਵੰਤ ਮਾਨ ਸਰਕਾਰ ਦੀ ਜਿਹੜੀ ਪਾਲਿਸੀ ਸੀ, ਜਿਹੜੇ ਇਹਨਾਂ ਦੇ ਦਿੱਲੀ ਵਾਲੇ ਆਣ ਕੇ ਦਫ਼ਤਰਾਂ ਵਿੱਚ ਬੈਠੇ ਆ, ਉਹਨਾਂ ਦੀ ਗੱਲ ਕਰਨ ਲੱਗਾ ਮੈਂ। ਉਹਨਾਂ ਨੇ ਕੀ ਕੀਤਾ, ਜਿਹੜੇ ਪ੍ਰਵਾਸੀ ਸੀ ਉਹਨਾਂ ਦੀਆਂ ਸਟੇਜਾਂ ਲਵਾਈਆਂ ਗਈਆਂ ਤੇ ਜਿਹੜੇ ਤੁਹਾਡੇ ਪੰਜਾਬੀ ਜਿਨ੍ਹਾਂ ਦੀਆਂ ਵੋਟਾਂ ਨਾਲ ਤੁਸੀਂ ਜਿੱਤੇ ਉਹਨਾਂ ਨੂੰ ਚੱਕ ਚੱਕ ਕੇ ਉਦੋਂ ਜੇਲ੍ਹਾਂ ਵਿੱਚ ਸਿੱਟਿਆ ਗਿਆ। ਤਾਜ਼ੀ ਉਦਾਹਰਨ ਆ ਭਾਈ, ਅਜੇ ਦਸੰਬਰ ਦੀ ਗੱਲ ਹੀ ਆ ਤੇ ਤੁਹਾਡੇ ਸਾਹਮਣੇ ਹੀ ਆ ਜੋ ਹਾਲਾਤ ਆ।
ਅੱਛਾ, ਦੋ ਹਜ਼ਾਰ ਸਤਾਈ ਦੀ ਆਉਣ ਵਾਲੀ ਤਸਵੀਰ ਕੀ ਹੈਗੀ? ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਸਮੇਂ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਤਸਵੀਰ ਕੀ ਹੋ ਸਕਦੀ ਹੈ? ਇੱਕ ਨੌਜਵਾਨ ਹੋਣ ਦੇ ਨਾਤੇ, ਆਮ ਨਾਗਰਿਕ ਹੋਣ ਦੇ ਨਾਤੇ ਤੁਹਾਨੂੰ ਆਉਣ ਵਾਲੇ ਸਮੇਂ ਦੀ ਤਸਵੀਰ ਕੀ ਨਜ਼ਰ ਆਉਂਦੀ ਹੈ ਜੀ?
ਚਲੋ ਕਮੈਂਟ ਕਰਨ ਵਾਲਿਆਂ ਨੇ ਗਲਤ ਮਲਤ ਵੀ ਕਰੀ ਜਾਣੇ, ਹਰੇਕ ਦੀ ਆਪਣੀ ਸੋਚ ਹੁੰਦੀ, ਕੋਈ ਕਿਸੇ ਨਾਲ ਜੁੜਿਆ, ਕੋਈ ਕਿਸੇ ਨਾਲ ਜੁੜਿਆ, ਪਰ ਮੈਨੂੰ ਇਸ ਵੇਲੇ ਜਿਹੜੀ ਮੌਜੂਦਾ ਸਥਿਤੀ ਲੱਗਦੀ ਆ, ਇਸ ਵੇਲੇ ਪੰਜਾਬ ਵਿੱਚ ਜੇ ਅੱਜ ਵੋਟਾਂ ਹੁੰਦੀਆਂ, ਮੈਂ ਅੱਜ ਦੀ ਗੱਲ ਕਰਦਾ, ਮੈਂ ਗਾਂਹ ਦੇ ਦੋ ਸਾਲਾਂ ਬਾਅਦ ਦੀ ਨਹੀਂ ਕਰਦਾ, ਉਹ ਕੁਝ ਵੀ ਬਦਲ ਸਕਦਾ। ਜੇ ਅੱਜ ਪੰਜਾਬ ਵਿੱਚ ਵੋਟਾਂ ਹੁੰਦੀਆਂ ਤੇ ਅੱਜ ਕਾਂਗਰਸ ਆਊਗੀ ਤੇ ਜੇ ਬੀਜੇਪੀ ਤੇ ਲਾ ਲਓ ਵੀ ਅਕਾਲੀ ਸਮਝੌਤਾ ਕਰ ਲੈਂਦੇ ਆ, ਤੇ ਉਹਨਾਂ ਦਾ ਵੀ ਪੱਲੜਾ ਥੋੜ੍ਹਾ ਭਾਰੀ ਹੋ ਜਾਣਾ। ਤੇ ਹਾਂ, ਜਿੱਦਾਂ ਮਾਲਵੇ ਵਿੱਚ ਉਧਰ ਮਾਝੇ ਵਿੱਚ ਲਾ ਲਓ ਤੁਸੀਂ ਵੀ ਆ ਖਡੂਰ ਸਾਹਿਬ ਵਾਲੀ ਇਲੈਕਸ਼ਨ ਅੰਮ੍ਰਿਤਪਾਲ ਦੀ ਜਿਹੜੇ ਜਿਹੜੇ ਉਹਦੇ ਪਿਤਾ ਜੀ ਨੇ ਪਾਰਟੀ ਬਣਾਈ ਆ ਨਾ, ਤੇ ਉਹਨਾਂ ਨੇ ਵੀ ਉੱਥੇ ਆਪਣਾ ਮਤਲਬ ਕੀਤੇ ਆ, ਹੁਣ ਪਾਰਟੀ ਸ਼ੁਰੂ ਕਰਨ ਲੱਗੇ ਆ ਨਾ, ਜਿੱਦਾਂ ਮਤਲਬ ਉਹਨਾਂ ਨੇ ਅਨਾਉਂਸ ਕਰ ਦਿੱਤਾ ਹੈ। ਸੋ ਇਹ ਵੀ ਨਹੀਂ ਪਤਾ ਹੈਗਾ ਵੀ ਮਾਲਵਾ ਜਿਹੜਾ ਆ ਉਹ ਜੇ ਕਿਤੇ ਅੰਮ੍ਰਿਤਪਾਲ ਦੇ ਵਾਲੀ ਪਾਰਟੀ ਵੱਲ ਨੂੰ ਜੇ ਝੁਕ ਗਿਆ, ਉਧਰ ਨੂੰ ਤੁਰ ਪਿਆ, ਤੇ ਫੇਰ ਕਿਤੇ ਇਹ ਵੀ ਨਹੀਂ ਹੋ ਜਾਂਦਾ ਵੀ ਕਿਤੇ ਉਹਨਾਂ ਦੀ ਸਰਕਾਰ ਆ ਜਾਂਦੀ। ਭਾਈ ਇਹ ਪੰਜਾਬ ਦੇ ਲੋਕੀ ਆ, ਇਹ ਜਿੱਧਰ ਨੂੰ ਹੁੰਦੇ ਆ ਫੇਰ ਤੈਨੂੰ ਪਤਾ ਫੇਰ ਤਰਿਆਨਵੇਂ ਬਾਨਵੇਂ ਚੁਰਾਨਵੇਂ ਇਦਾਂ ਹੀ ਹੁੰਦੀਆਂ, ਫੇਰ ਇਹ ਫੇਰ ਗਿਣਤੀ ਨਹੀਂ ਕਰਦੇ ਵੀ ਇੱਕ ਤੋਂ ਸ਼ੁਰੂ ਹੁੰਦੇ, ਪਤਾ ਨਹੀਂ ਕਿੱਥੇ ਤਾਈਂ ਲੈ ਜਾਣਾ ਇਹਨਾਂ ਨੇ। ਸੋ ਇਹ ਲੋਕਾਂ ਦਾ ਰੁਝਾਨ ਜਿਹੜਾ ਆ ਉਹ ਕਿਸੇ ਪਾਸੇ ਵੀ ਕਿਸੇ ਵੱਲ ਨੂੰ ਵੀ ਹੋ ਸਕਦਾ ਆ।
ਤੇ ਆਮ ਆਦਮੀ ਪਾਰਟੀ ਦਾ ਹਾਲ ਕੀ ਹੋਊ ਜੀ?
ਇਹਨਾਂ ਦਾ ਭਾਈ ਔਖਾ, ਜੋ ਮੌਜੂਦਾ ਹਾਲਾਤ ਆ। ਮੈਂ ਦਿੱਲੀ ਦੀ ਇਲੈਕਸ਼ਨ ਦੇਖ ਕੇ ਨਹੀਂ ਕਹਿੰਦਾ, ਮੈਂ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਕੀ ਚੱਲਦਾ ਮੈਂ ਉਸ ਗੱਲ ਨੂੰ ਦੇਖ ਕੇ ਇਹ ਗੱਲ ਕਹਿਣਾ। ਮੈਂ ਲੋਕ ਲੋਕਾਂ ਰੋਜ਼ ਲੋਕਾਂ ਵਿੱਚ ਬੈਠਦਾ, ਮੈਂ ਲੋਕ ਰੋਜ਼ ਲੋਕਾਂ ਵਿੱਚ ਵਿਚਰਦਾ, ਮੈਂ ਉਸ ਚੀਜ਼ ਨੂੰ ਦੇਖ ਕੇ ਗੱਲ ਕਹਿਣਾ। ਇਹਨਾਂ ਦਾ ਔਖਾ, ਇਹ ਭੁੱਲ ਜਾਣ। ਇਹਨਾਂ ਦੇ ਕਿੰਨੇ ਆ ਹੁਣ ਇਸ ਵੇਲੇ ਆ ਜਿਹੜੇ ਬਾਏ ਬੂਏ ਵਾਲੇ ਪਾ ਕੇ ਆ, ਜਿਹੜੇ ਬਾਏ ਜਿਨ੍ਹਾਂ ਨੂੰ ਹੋਈ ਸੀ ਬਾਅਦ ਚੋਂ ਜਿੱਤੇ ਆ, ਪਚਾਨਵੇਂ ਦੇ ਕਰੀਬ ਹੈਗੇ ਆ। ਇਹਨੇ ਇਹ ਲਾ ਲਓ ਵੀ ਮੇਰੇ ਹਿਸਾਬ ਨਾਲ ਵੀ ਪੰਜ ਕੁ ਰਹਿ ਜਾਣੇ ਜੋ ਹਾਲਾਤ ਆ। ਜੇ ਪੰਜ ਵੀ ਲੈ ਜੂਗੇ ਤੇ ਮੈਂ ਸਪੈਸ਼ਲ ਡੱਬਾ ਦੇ ਕੇ ਆਉਂਗਾ ਵੀ ਜਦੋਂ ਗਾਂਹ ਇਲੈਕਸ਼ਨ ਆਉਣੀ ਆ ਪੰਜਾਬ ਵਿੱਚ, ਝਾੜੂ ਵਾਲੇ ਜੇ ਪੰਜ ਸੀਟਾਂ ਵੀ ਲੈ ਜਾਂਦੇ ਆ ਨਾ, ਮੈਂ ਬਕਾਇਦਾ ਆ ਲਵਲੀ ਵਾਲੇ ਨਹੀਂ ਜਿਹੜੇ ਵਧੀਆ ਸਾਡੇ ਲੱਡੂਆਂ ਵਾਲੇ, ਉਹਨਾਂ ਤੋਂ ਲੱਡੂਆਂ ਦਾ ਡੱਬਾ ਲਿਜਾ ਕੇ ਭਾਈ ਮੈਂ ਫਿਰ ਇਹਨਾਂ ਨੂੰ ਦੇ ਕੇ ਆਉਂਗਾ ਵੀ ਤੁਸੀਂ ਪੰਜ ਜਿੱਤ ਗਏ। ਜੇ ਕੰਮ ਨਹੀਂ ਕਰਦੇ, ਜੇ ਕੰਮ ਕਰੂਗੇ ਸਥਿਤੀ ਬਦਲ ਵੀ ਸਕਦੇ ਆ। ਲੋਕਾਂ ਨੇ ਤੁਹਾਡੇ ਕੰਮਾਂ ਨੂੰ ਵੋਟ ਪਾਉਣੀ ਭਾਈ, ਗੱਲਾਂ ਨੂੰ ਨਹੀਂ ਪਾਉਣੀ।
ਅੰਤ ਦੇ ਵਿੱਚ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਈ ਹਾਰ, ਆਮ ਆਦਮੀ ਪਾਰਟੀ ਦੇ ਸੁਪਰੀਮੋ ਜਿਹੜੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਹੋਈ ਹਾਰ ਦੇ ਬਾਰੇ ਭਗਵੰਤ ਸਿੰਘ ਮਾਨ ਨੂੰ ਕੁਝ ਕਹਿਣਾ ਚਾਹੋਗੇ? ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਭਗਵੰਤ ਸਿੰਘ ਮਾਨ ਜੀ ਨੂੰ ਇਹ ਕਹਿਣਾ ਚਾਹੁੰਦਾ, ਭਾਈ ਤੁਸੀਂ ਜਿਹੜੀ ਪੰਜਾਬ ਦੀ ਮੁੱਖ ਮੰਤਰੀ ਵਾਲੀ ਕੁਰਸੀ ਆ ਉਹ ਝਾੜ ਕੇ ਰੱਖੋ, ਪਤਾ ਨਹੀਂ ਹੁੰਦਾ ਉਹਨਾਂ ਦਾ ਮਨ ਬਦਲ ਗਿਆ ਤਾਂ ਉੱਥੇ ਕੁਰਸੀ ਤੇ ਆਣ ਕੇ ਬਹਿ ਜਾਣ। ਸੋ ਤੁਸੀਂ ਵੀ ਆਪਣਾ ਕਰੋ ਕੁਛ ਮਾੜਾ ਹੀਲਾ ਵਸੀਲਾ ਕਰੋ ਤੇ ਉਹ ਕੁਰਸੀ ਐਨ ਸਾਫ਼ ਸਫਾਈ ਉਹਦੀ ਕਰਾ ਲਓ ਮੁੱਖ ਮੰਤਰੀ ਵਾਲੀ ਦੀ। ਹੁਣ ਮੈਨੂੰ ਲੱਗਦਾ ਉੱਧਰੋਂ ਦਿੱਲੀ ਵਾਲਿਆਂ ਨੇ ਤੋਂ ਤੋੜ ਦਿੱਤਾ ਆ, ਮੈਨੂੰ ਲੱਗਦਾ ਆ ਵੀ ਹੁਣ ਪੰਜਾਬ ਦੀ ਜਿਹੜੀ ਕੁਰਸੀ ਆ ਉਹਦੇ ਵੱਲ ਨੂੰ ਜ਼ਰੂਰ ਉਹਨਾਂ ਦੀ ਅੱਖ ਹੋਊਗੀ ਵੀ ਕਿਸੇ ਤਰੀਕੇ ਨਾਲ ਇਸ ਕੁਰਸੀ ਉੱਤੇ ਬਹਿ ਲਿਆ ਜਾਵੇ, ਕਿਉਂਕਿ ਕੀ ਕਹਿੰਦੇ ਹੁੰਦੇ ਆ ਵੀ ਬਾਦਸ਼ਾਹੀਆਂ, ਕਿਉਂਕਿ ਇਹ ਬਾਦਸ਼ਾਹੀਆਂ ਕਰਦੇ ਆ ਇੱਕ ਕਿਸਮ ਦੀਆਂ, ਕਿੱਡੇ ਕਿੱਡੇ ਕਾਫਲੇ ਜਾਂਦੇ ਇਹਨਾਂ ਨਾਲ, ਕਿੰਨੀ ਕਿੰਨੀ ਪੁਲਿਸ ਹੁੰਦੀ ਆ, ਮਤਲਬ ਇਹ ਰਾਜਿਆਂ ਦਾ ਹਿਸਾਬ ਕਿਤਾਬ ਕਰਦੇ ਨਾ। ਸੋ ਵੀ ਰਾਜ ਗੱਦੀਆਂ ਛੱਡਣ ਨੂੰ ਕਿਹਦਾ ਜੀ ਕਰਦਾ? ਅਗਲਾ ਕਹਿੰਦਾ ਉੱਥੇ ਨਹੀਂ ਤਾਂ ਉੱਥੇ ਸਹੀ।
ਬਿਲਕੁਲ, ਧੰਨਵਾਦ ਬਾਈ ਜੀ ਬਹੁਤ ਬਹੁਤ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਮੌਂਟੀ ਮਾਨ। ਮੌਂਟੀ ਮਾਨ ਦੇ ਨਾਲ ਆਪਾਂ ਗੱਲਬਾਤ ਕੀਤੀ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਹਾਰ ਦੇ ਬਾਰੇ। ਤੇ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ? ਤੁਸੀਂ ਕੀ ਸੋਚਦੇ ਹੋ ਕਿ ਆਮ ਆਦਮੀ ਪਾਰਟੀ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਕੀ ਹੋ ਸਕਦਾ ਹੈ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।